ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਸਮਾਂ ਹੈ ਸ਼ਹਿਰ Dasuya ਹਲਕਾ ਵਾਸੀਆਂ ਲਈ ਕਿ ਅੱਜ ਕਰਮਵੀਰ ਘੁੰਮਣ ਹੁਣੀ MLA ਉਹਨਾਂ ਦੇ ਰਹਿਨੁਮਾਈ ਹੇਠ, ਅਗਵਾਈ ਹੇਠ ਲਗਾਤਾਰ ਜੋ ਕੰਮ ਚੱਲ ਰਹੇ ਨੇ Nagar council Dasuya ਵੱਲੋਂ, ਉਹਨਾਂ ਦੇ ਅਨੁਸਾਰ ਅੱਜ ਛੇਵੀਂ ਸੱਤਵੀਂ ਵਾਰ tender ਡਿਵੈਲਪਮੈਂਟ ਦੇ ਕੰਮਾਂ ਦੇ ਖੁੱਲੇ ਨੇ। ਉਹਨਾਂ ਦੇ ਵਿੱਚ ਦੋ ਲਿਸਟਾਂ ਬਣਾਈਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਸੱਤ ਵਾਰਡ ਤੋਂ ਲੈ ਕੇ ਪੰਦਰਾਂ ਵਾਰਡ ਤੱਕ ਦੇ tender ਅੱਜ ਖੁੱਲ ਗਏ ਨੇ, ਜਿਨ੍ਹਾਂ ਦਾ ਅਮਾਉਂਟ ਦੋ ਕਰੋੜ ਛੱਬੀ ਲੱਖ ਸਮਥਿੰਗ ਹੈ। ਇਸ ਤੋਂ ਬਾਅਦ ਇੱਕ ਵਾਰਡ ਤੋਂ ਲੈ ਕੇ ਛੇ ਵਾਰਡ ਤੱਕ ਦੇ ਕੰਮ ਵੀ ਹੋਰ ਦਸਾਂ ਬਾਰਾਂ ਦਿਨਾਂ ਤੱਕ ਉਹਨਾਂ ਦੇ ਵੀ tender ਖੁੱਲ ਜਾਣਗੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਜੋ ਬਹੁਤ ਸਮੇਂ ਤੋਂ ਲੋਕ ਨਿਹਾਲਪੁਰ ਵਾਲੀ ਸੜਕ ਜੋ ਕਨਵੈਂਟ ਸਕੂਲ ਨੂੰ ਜਾਂਦੀ ਹੈ ਜਲੰਧਰ ਚੁੰਗੀ ਤੋਂ ਲੈ ਕੇ, ਉਸ ਦਾ ਕੰਮ ਐਤਵਾਰ MLA ਸਾਹਿਬ ਦਾ ਸ਼ੁਰੂਆਤ ਕਰਾਉਣਗੇ। ਉਸ ਤੋਂ ਬਾਅਦ ਕੈਂਥਾਂ ਦੀ ਇੱਕ ਲੋਕਾਂ ਵਾਲੀ ਸੜਕ ਹੈ ਵਾਰਡ ਨੰਬਰ ਗਿਆਰਾਂ ਦੀ, ਉਹਦਾ ਵੀ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਏਗਾ। ਇਸੇ ਅਨੁਸਾਰ ਵਾਰਡ ਨੰਬਰ ਸੱਤ ਅੱਠ ਜਿਹੜਾ ਕਿ ਕਹਿਰ ਵਾਲੀ ਗਿਣਿਆ ਜਾਂਦਾ ਹੈ, ਉਹਦੇ ਵਿੱਚ ਬਹੁਤ ਸਮੇਂ ਦੀ ਮੰਗ ਸੀ ਲੋਕਾਂ ਦੀ ਕਿ ਬਹੁਤ ਗਲੀਆਂ ਪਈਆਂ ਨੇ, ਉਹਨਾਂ ਦਾ ਕੰਮ ਵੀ ਬਹੁਤ ਜਲਦ ਸ਼ੁਰੂ ਕਰਾਇਆ ਜਾਏਗਾ। ਉਹਨਾਂ ਦੇ ਵੀ tender ਖੁੱਲ ਚੁੱਕੇ ਆ, ਠੇਕੇਦਾਰਾਂ ਨੂੰ ਅਲਾਟ ਹੋ ਚੁੱਕੇ ਹੋ ਚੁੱਕੇ ਨੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਹੇਠ ਇੰਨਾ ਕੰਮ ਚੱਲ ਰਿਹਾ ਹੈ ਕਿ ਲਗਾਤਾਰ ਜਦੋਂ ਦੇ ਸਾਡੇ Dasuya ਹਲਕੇ ਤੋਂ MLA ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਬਣੇ ਨੇ, ਉਦੋਂ ਤੋਂ ਸਾਡੇ ਡਿਵੈਲਪਮੈਂਟ ਦੇ ਕੰਮ ਬਹੁਤ ਤੇਜ਼ੀ ਨਾਲ, ਹਨੇਰੀ ਨਾਲ ਚੱਲ ਰਹੇ ਨੇ। ਕੋਈ ਗਲੀ, ਕੋਈ ਨਾਲੀ, ਕੋਈ ਸੜਕ ਅਸੀਂ ਸ਼ਹਿਰ ਦੀ ਕੋਈ ਇਦਾਂ ਦੀ ਰਹਿਣ ਨਹੀਂ ਦੇਣੀ ਜਿਹੜੀ ਕੋਈ ਨਾ ਬਣੇ, ਕੋਈ ਕੱਚੀ ਨਹੀਂ ਰਹੇਗੀ। ਇਹ ਸਾਡੇ MLA ਸਾਹਿਬ ਦਾ ਲੋਕਾਂ ਨਾਲ ਵਾਅਦਾ ਹੈ। ਤੇ ਇੱਕ ਹੋਰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਜਿਹੜੀ ਮਰਾਸਗੜ੍ਹ ਨੂੰ ਸੜਕ ਜਾਂਦੀ ਹੈ, ਉਹਦੇ tender ਖੁੱਲਿਆਂ ਨੂੰ ਸਮਾਂ ਹੋ ਗਿਆ ਸੀ, ਉਹਦੇ 'ਚ ਪਾਈਪਲਾਈਨ ਦਾ ਕੰਮ ਰਹਿੰਦਾ ਸੀ, ਉਹ ਵੀ ਪਾਈਪਲਾਈਨ ਦਾ ਜਿਹੜਾ ਕੰਮ ਹੈ ਉਹ ਸੰਪੰਨ ਹੋ ਗਿਆ। ਹੁਣ ਸੜਕ ਉਹਦੀ ਇੱਕ ਦੋ ਦਿਨਾਂ ਤੱਕ ਸ਼ੁਰੂ ਹੋ ਜਾਣੀ ਹੈ। ਕਈ ਥਾਂ ਦਾ ਬੋਰ, ਅੱਜ ਤੱਕ ਕਈ ਥਾਂ ਦੇ ਵਿੱਚ ਵਾਟਰ ਸਪਲਾਈ ਦਾ ਬੋਰ ਨਹੀਂ ਸੀ, ਉਹ ਵੀ MLA ਸਾਹਿਬ ਦੀ ਅਗਵਾਈ ਹੇਠ ਉਹਨਾਂ ਦੇ ਕਿਰਪਾ ਨਾਲ ਉਹ ਵੀ ਕੰਮ ਲਗਭਗ ਨਿਬੜ ਚੁੱਕਾ। ਸ਼ਨੀਵਾਰ ਨੂੰ, ਅਗਲੇ ਸ਼ਨੀਵਾਰ ਉਹਦਾ ਬੋਰ ਦਾ ਕੰਮ ਵੀ ਸ਼ੁਰੂ ਹੋ ਜਾਣਾ, ਤਾਂ ਜੋ ਕਈ ਥਾਂ ਵਾਸੀਆਂ ਨੂੰ ਬਹੁਤ ਵੱਡੀ ਸਹੂਲਤ ਹੈ ਪਾਣੀ ਦੀ, ਜਿਹੜੀ ਅੱਜ ਤੋਂ ਬੜੇ ਸਾਲ ਪਹਿਲੇ ਚਾਹੀਦੀ ਸੀ ਮਿਲਣੀ, ਜਿਹੜੀ ਚਲੋ ਲੇਟ ਆਏ ਦਰੁਸਤ ਆਏ, ਹੁਣ ਹੀ ਸਹੀ MLA ਸਾਹਿਬ ਦੀ ਅਗਵਾਈ ਹੇਠ ਸ਼ੁਰੂ ਹੋ ਰਿਹਾ। ਇਸੇ ਕਰਕੇ ਤੁਹਾਡੇ ਸਾਰਿਆਂ ਦੇ ਨਾਲ ਅਸੀਂ ਸਾਰੇ ਐਮਸੀ ਸਾਹਿਬਾਨ ਮੇਰੇ ਨਾਲ ਬੈਠੇ ਨੇ, ਇਹੀ ਗੱਲ ਦੱਸਣ ਨੂੰ ਤੁਹਾਡੇ ਸਮੂਹ ਇਕੱਤਰ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵਾਰਡ ਵਾਸੀਆਂ ਦਾ ਵੀ ਜੋ ਹਰ ਵਕਤ ਸਾਡਾ ਸਾਥ ਦਿੰਦੇ ਨੇ, ਐਮਸੀ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਹਰ ਵਕਤ ਸਾਡੇ ਨਾਲ ਰਹਿੰਦੇ ਨੇ। ਬਹੁਤ ਬਹੁਤ ਧੰਨਵਾਦ।